ਯਾਦ ਹੋਣਾ ਹਰਜੋਤ ਸਿੰਘ ਜੀ, ਜਿਹੜਾ ਇੱਕ ਬਾਰਡਰ ਦੇ ਉੱਤੇ ਇੱਕ ਜਿਹੜਾ ਮੁੰਡਾ ਆ, ਉਹਨੇ ਵੀ ਸਟਾਪ ਸਾਈਨ ਦੇ ਉੱਤੇ ਟਰੱਕ ਜਿਹੜਾ ਉਹ ਚਾੜ੍ਹ ਦਿੱਤਾ ਸੀਗਾ।
ਜੀ ਜੀ ਜੀ
ਯਾਦ ਹੋਣਾ ਹਨਾ ਵੀ ਉਹ ਐਰੀਜ਼ੋਨਾ ਦਾ ਜਿਹੜਾ ਉਹ ਟਰੱਕਰ ਸੀ, ਲਪਾਜ਼ ਕਾਉਂਟੀ ਦੇ ਵਿੱਚ, I think ਕਰਨ ਨਾਂ ਦਾ ਮੁੰਡਾ ਸੀਗਾ ਉਹ ਮੰਟੀਕੇ ਤੋਂ।
ਜੀ ਜੀ
ਹੁਣ ਉਸ ਦੇ ਉੱਤੇ ਜਿਹੜੇ ਚਾਰਜੇਸ ਆ ਉਹ ਲਾਏ ਗਏ ਆ ਕੁਝ ਸਮਾਂ ਪਹਿਲਾਂ, ਮਰਡਰ ਚਾਰਜ ਕਹਿੰਦੇ ਵੀ ਉਹ ਫੇਸ ਜਿਹੜਾ ਉਹ ਕਰੂਗਾ, ਸੈਕੰਡ ਡਿਗਰੀ ਮਰਡਰ ਚਾਰਜੇਸ ਜਿਹੜੇ ਉਸ ਦੇ ਉੱਤੇ ਹੋ ਸਕਦੇ, ਕਿਉਂਕਿ ਉਸ ਤੋਂ ਬਾਅਦ ਦੇ ਵਿੱਚ ਖੜੀਆਂ ਗੱਡੀਆਂ ਦੇ ਉੱਤੇ ਟਰੱਕ ਚਾੜ੍ਹ ਕੇ ਬਾਅਦ 'ਚ, ਕਿਉਂਕਿ ਇਹ ਚਰਚਾ ਉੱਥੇ ਚੱਲੀ ਸੀ ਵੀ ਉਹ ਮੁੜ ਕੇ ਬਾਅਦ ਦੇ ਵਿੱਚ ਉਹ ਫੂਡ ਖਾਣ ਦੇ ਲਈ ਚਲਾ ਗਿਆ ਸੀਗਾ। ਸੋ ਉਹ ਵੀਡੀਓ ਵੀ ਕੈਦ ਹੋ ਗਈ ਸੀ ਉਸ ਦੇ ਵਿੱਚ। ਐਕਸੀਡੈਂਟਸ ਬਹੁਤ ਹੁੰਦੇ ਨੇ। ਤੁਸੀਂ ਭਾਈ ਦੂਜੇ ਤੇ ਕੋਈ ਯਕੀਨ ਨਾ ਰੱਖੋ ਵੀ ਜਿਹੜਾ ਅੱਗਿਓਂ ਆ ਰਿਹਾ, ਸਾਈਡ ਤੋਂ ਆ ਰਿਹਾ, ਵੀ ਉਹ ਸਹੀ ਚਲਾ ਰਿਹਾ ਹੋਵੇ। ਤੁਸੀਂ ਆਪਣੇ ਪੱਧਰ ਦੇ ਉੱਤੇ ਭਾਈ ਸੇਫਟੀ ਨੂੰ ਆਪਣੇ ਪੱਲੇ ਬੰਨ੍ਹ ਕੇ ਜਿਹੜਾ ਉਹ ਚਲਾਓ। ਰੀਸੈਂਟਲੀ ਹਰਜੋਤ ਸਿੰਘ ਜੀ, ਇੱਕ ਹੋਰ ਮੰਦਭਾਗੀ ਇੱਦਾਂ ਦੀ ਘਟਨਾ ਵਾਪਰੀ ਸੀ ਹਾਈਵੇ 85 ਦੇ ਉੱਤੇ ਸੈਨ ਹੋਜ਼ੇ ਦੇ ਵਿੱਚ। ਉਹਦੇ ਵਿੱਚ ਇੱਕ ਮਾਂ ਦੀ ਵਿਚਾਰੀ ਦੀ ਮੌਤ ਹੋ ਗਈ ਸੀ। ਬੀਤੇ ਸੋਮਵਾਰ ਦੀ ਜਿਹੜੀ ਉਹ ਗੱਲ ਆ, ਬੁੱਧਵਾਰ ਨੂੰ ਬਾਅਦ ਚ ਆਇਡੈਂਟੀਫਾਈ ਕੀਤਾ ਸੀ ਸੈਂਟਾ ਕਲਾਰਾ ਕਾਉਂਟੀ ਦੇ ਐਗਜ਼ਾਮੀਨਰ ਆਫੀਸਰ ਨੇ, 47 ਸਾਲਾਂ ਦੀ ਰਬੈਕਾ ਜੋਐਨ ਆਲਸਨ ਸੈਨ ਹੋਜ਼ੇ ਦੀ, ਤੇ ਉਸ ਦੇ ਨਾਲ ਉਹਦਾ 14 ਸਾਲਾਂ ਦਾ ਮੁੰਡਾ ਵੀ ਸੀ, ਉਹ ਵੀ ਉਸ ਕ੍ਰੈਸ਼ ਦੇ ਵਿੱਚ ਮਾਰਿਆ ਗਿਆ ਸੀ। ਉਸ ਦਾ ਨਾਂ ਨਹੀਂ ਅਜੇ ਤੱਕ ਉਹਨਾਂ ਨੇ ਜਿਹੜਾ ਉਹ ਨਸ਼ਰ ਕੀਤਾ ਹੈਗਾ। ਉਹ ਰੋਂਗ ਵੇ ਆ ਰਹੇ ਕ੍ਰੈਸ਼ ਦੇ ਵਿੱਚ ਹੈਡ ਔਨ ਕੋਲੀਜਨ ਜਿਹੜਾ ਇੱਕ ਪਿਕਅਪ ਟਰੱਕ ਦੇ ਨਾਲ ਜਿਹੜਾ ਹੋਇਆ ਸੀ ਹਾਈਵੇ 85 ਤੇ 87 ਦੇ ਜਿਹੜਾ ਉਹ ਨਜ਼ਦੀਕ, CHP ਨੇ ਜਿਹੜਾ ਉਹ ਦੱਸਿਆ ਸੀ। ਤੇ ਉਹ ਉੱਥੇ ਜਿਹੜੀ ਉਹਨਾਂ ਦੋਨਾਂ ਜਾਣਿਆਂ ਦੀ ਮੌਤ ਜਿਹੜੀ ਹੋ ਗਈ ਸੀ। ਕਹਿੰਦੇ ਵੀ ਉੱਥੇ ਜਿਹੜਾ ਟੋਯੋਟਾ ਟਕੋਮਾ ਦਾ ਡਰਾਈਵਰ ਸੀ, ਉਹ ਸਪੀਡ ਕਰ ਰਿਹਾ ਸੀ ਸਾਊਥ ਬਾਉਂਡ ਦੇ ਉੱਤੇ ਨਾਰਥ ਬਾਉਂਡ ਲੇਨਸ ਦੇ ਵਿੱਚ, ਤੇ ਉਦੋਂ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਵੱਜਾ। ਇਹ ਮਾਡਲ ਵਾਈ ਟੈਸਲਾ ਦੀ ਜਿਹੜੀ ਉਹ ਗੱਡੀ ਚਲਾ ਰਹੀ ਸੀ, ਤੇ ਇਹਨਾਂ ਦੀ ਵਿਚਾਰਿਆਂ ਦੀ ਦੋਨਾਂ ਦੀ ਹੀ ਮਾਂ ਪੁੱਤ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਸੀਗੀ।
ਜੀ। ਹਜੇ ਕੁਝ ਦਿਨ ਪਹਿਲਾਂ ਹੀ ਸੈਕਰਾਮੈਂਟੋ ਦੇ ਵਿੱਚ ਇੱਕ Punjabi ਟਰੱਕ ਡਰਾਈਵਰ, ਉਹਨੂੰ ਚਾਰਜ ਕੀਤਾ ਗਿਆ ਹੈਗਾ, ਜੋਬਨਜੀਤ ਸਿੰਘ, 26 ਸਾਲਾਂ ਦਾ। ਉਹ 2 ਮਿਸਡਮੀਨਰ ਤੇ ਵਹੀਕਲ ਮੈਨਸਲਾਟਰ ਦੇ ਚਾਰਜਸ ਉਹਨੂੰ ਲਾਏ ਆ। 2022 ਦੇ ਵਿੱਚ ਕ੍ਰੈਸ਼ ਹੋਇਆ ਸੀ, ਐਗਜ਼ੈਕਟਲੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ, ਜੂਨ 10 2020 ਨੂੰ। ਕਹਿੰਦੇ ਭਈ ਇਹ ਜਿਹੜਾ ਟਰੱਕ ਡਰਾਈਵਰ ਸੀ, 40,000 ਪਾਉਂਡ ਦਾ ਜਿਹੜਾ ਸੈਮੀ ਟਰੱਕ ਡਰਾਈਵਰ ਆ, ਟਰੱਕ ਚਲਾ ਰਿਹਾ ਸੀ ਨਾਰਥ ਬਾਉਂਡ ਹਾਈਵੇ 99 ਦੇ ਵਿੱਚ, ਤੇ ਡਾਇਰੈਕਟਲੀ ਹਾਂਡਾ ਕਾਰ ਦੇ ਉੱਤੇ ਜਿਹੜਾ ਇਹ ਟਰੱਕ ਚਾੜ੍ਹ ਦਿੱਤਾ, ਜਿਹਦੇ ਨਾਲ ਡੇਵਿਡ ਸੇਮਸ ਤੇ ਲੋਪੀ ਓਰਟਿਜ਼ ਦੋ ਜਣਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਹੋਈ ਤੇ ਜਿਹੜਾ ਇਹ ਟਰੱਕ ਡਰਾਈਵਰ ਸੀ ਮਿਸਟਰ ਸਿੰਘ, ਇਹਨੇ ਕਿਹਾ ਵੀ ਮੈਂ ਜਿਹੜੀਆਂ ਬ੍ਰੇਕਾਂ ਫੇਲ ਹੋ ਗਈਆਂ। ਜਦੋਂ ਡਿਸਟ੍ਰਿਕਟ ਅਟਾਰਨੀ ਨੇ ਜਾਂ ਜਿਹੜੇ CHP ਉਹਨੇ ਇਨਵੈਸਟੀਗੇਸ਼ਨ ਕੀਤੀ, ਉਹ ਕਹਿੰਦੇ ਵੀ ਕਿਤੇ ਟਾਇਰ ਫ੍ਰਿਕਸ਼ਨ ਦੇ ਮਾਰਕਸ ਹੀ ਨਹੀਂ ਸੀਗੇ। ਤੇ ਉਹ ਤੋਂ ਬਾਅਦ ਦੇਖੋ ਬ੍ਰੇਕ ਲੱਗੀਆਂ ਲਾਈਆਂ ਹੀ ਨਹੀਂ, ਧਿਆਨ ਹੋਰ ਪਾਸੇ ਸੀਗਾ।
ਮਤਲਬ ਬ੍ਰੇਕ ਹੀ ਨਹੀਂ ਲਾਈ।
ਤੇ ਕਹਿੰਦੇ ਪਈ California ਹਾਈਵੇ ਪੈਟਰੋਲ ਦੇ ਇਨਵੈਸਟੀਗੇਟਰਸ ਨੇ ਕਿਹਾ ਵੀ ਮਿਸਟਰ ਸਿੰਘ ਨੇ ਜਿਹੜੇ ਉਹਦੇ ਟਰੱਕ ਦੇ ਟਾਇਰ ਸੀਗੇ, ਕਿਤੇ ਵੀ ਫ੍ਰਿਕਸ਼ਨ ਦੇ ਮਾਰਕਸ ਨਹੀਂ ਸੀਗੇ ਤੇ ਕਹਿੰਦੇ ਪਈ ਬ੍ਰੇਕਸ ਆਪਰੇਸ਼ਨਲ ਸੀਗੀਆਂ। ਇਹਦਾ ਮਤਲਬ ਜੂਰੀ ਨੇ ਜਿਹੜਾ ਡਿਸਾਈਡ ਕੀਤਾ ਆ ਵੀ ਜੋ ਟਰੱਕ ਡਰਾਈਵਰ ਸੀ ਉਹ ਅਟੈਂਸ਼ਨ ਨਹੀਂ ਪੇ ਕਰ ਰਿਹਾ ਸੀ ਜਿਹੜਾ ਉਹਦੇ ਸਾਹਮਣੇ ਕਾਰਾਂ ਜਾ ਰਹੀਆਂ ਹੈਗੀਆਂ, ਜਿਹਦੇ ਕਰਕੇ 2 ਜਣਿਆਂ ਦੀ ਮੌਤ ਹੋਈ ਆ। ਇਹ ਜਿਹੜੀ ਨਿਊਜ਼ ਹੈਗੀ ਆ KCRA ਨੇ ਕਵਰ ਕੀਤੀ ਆ ਅੱਜ ਕੱਲ੍ਹ ਹੀ। ਤੇ ਹੁਣ ਟਰੱਕ ਡਰਾਈਵਰ ਨੂੰ ਸੈਂਟੈਂਸਿੰਗ ਹੋਊਗੀ ਅਕਤੂਬਰ 22 ਨੂੰ। ਇਹ 2020 ਦੇ ਵਿੱਚ ਐਕਸੀਡੈਂਟ ਹੋਇਆ। ਹੁਣ ਤੁਸੀਂ ਤਿੰਨ ਉਦਾਹਰਨਾਂ ਦੇਖ ਲਓ ਵੀ ਕਿੱਦਾਂ ਦੇ ਜਿਹੜੇ ਐਕਸੀਡੈਂਟ ਹੋਏ ਆ, ਵੀ ਪਿੱਛੋਂ ਹੀ ਜਾ ਕੇ ਜਿਹੜੇ ਚਾੜ ਦਿੱਤੇ ਆ, ਜਿਹਦੇ 'ਚ ਸਾਰਾ ਕਸੂਰ ਟਰੱਕ ਡਰਾਈਵਰਾਂ ਦਾ ਹੀ ਹੈਗਾ ਆ।
ਬਿਲਕੁਲ, ਕੋਈ ਰੋਂਗ ਸਾਈਡ ਆ ਰਿਹਾ ਆ, ਕੋਈ ਉਸ ਤਰੀਕੇ ਨਾਲ ਕਰ ਰਿਹਾ ਆ। ਧਿਆਨ ਦੇਣ ਦੀ ਭਾਈ ਬਹੁਤ ਜ਼ਿਆਦਾ ਜ਼ਰੂਰਤ ਆ। ਆਪਾਂ ਬਾਰ-ਬਾਰ ਕਹਿੰਦੇ ਆ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ। ਕੱਲ੍ਹ ਹੀ ਆਪਾਂ ਖਬਰ ਕੀਤੀ ਸੀ ਇੱਕ, I think north Carolina ਦੀ ਜਿਹੜੀ ਕੰਪਨੀ ਹੈ ਟੈਕਸਸ ਦੇ ਵਿੱਚ, ਉਹ ਕੋਈ ਜਾਣੇ ਮੂਵ ਹੋ ਰਹੇ ਸੀ, ਉਹਨਾਂ ਦੇ ਉੱਤੇ ਉਹਨਾਂ ਦਾ ਟਰੱਕ ਚੜ੍ਹ ਗਿਆ ਸੀ। ਖੁਸ਼ਕਿਸਮਤੀ ਨਾਲ ਉਹਨਾਂ ਲੋਕਾਂ ਦਾ ਤਾਂ ਬਚਾਅ ਹੋ ਗਿਆ, ਪਰ ਉਹ ਹੁਣ ਕੰਪਨੀ ਨੇ ਉਹਨਾਂ ਡਰਾਈਵਰ ਦੇ ਉੱਤੇ ਤੇ ਕੰਪਨੀ ਦੇ ਉੱਤੇ ਲਾਸੂਟ ਜਿਹੜਾ ਉਹ ਦਰਜ ਕੀਤਾ ਆ। ਸੋ ਇਹ ਕਈ ਕੁਛ ਜਿਹੜਾ ਉਹ ਚੱਲ ਰਿਹਾ ਆ। ਸੋ ਰੋਡ ਦੇ ਉੱਤੇ ਭਾਈ ਅਲਰਟਨੈਸ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਥੋੜ੍ਹੀ ਜਿਹੀ ਵੀ ਜਿਹੜੀ ਇੱਧਰ ਉੱਧਰ ਤੁਹਾਡਾ ਮਨ ਹੁੰਦਾ ਆ ਜਾਂ ਨਜ਼ਰ ਜਾਂਦੀ ਆ, ਮਾਫ਼ੀ ਚਾਹੁੰਦਾ, ਉਹਨੇ ਦੇ ਵਿੱਚ ਹੀ ਜਿਹੜਾ ਉਹ ਐਕਸੀਡੈਂਟ ਹੋ ਜਾਂਦਾ। ਥੋੜ੍ਹੇ ਦਿਨ ਪਹਿਲਾਂ ਹੀ, 1-2 ਵੀਕ ਪਹਿਲਾਂ ਹੀ ਆਪਾਂ ਖਬਰ ਕੀਤੀ ਆ ਵੀ ਟਿਕਟੌਕ ਚਲਾਉਣ ਵਾਲਾ ਉਹਨੇ ਜਿਹੜੇ ਮਾਰੇ ਸੀਗੇ, ਉਹਨੂੰ 20 ਸਾਲ 22 ਸਾਲ ਦੀ ਜਿਹੜੀ ਉਹ ਸਜ਼ਾ ਹੋਈ ਆ। ਸੋ ਇਹ ਆਮ ਜਿਹੀ ਗੱਲ ਬਣਦੀ ਜਾ ਰਹੀ ਆ। ਸੋ ਭਾਈ ਜਿਹੜੇ ਵੀ ਡਰਾਈਵ ਕਰਦੇ ਆ, ਛੋਟੀ ਗੱਡੀ ਆ, ਵੱਡੀ ਗੱਡੀ ਆ, ਅੱਖਾਂ ਰੋਡ ਦੇ ਉੱਤੇ, ਧਿਆਨ ਜਿਹੜਾ ਉਹ ਡਰਾਈਵਿੰਗ ਦੇ ਵਿੱਚ, text, phone, TikTok, reel, Facebook, Instagram ਇਹ ਚੱਲਦੇ ਰਹਿਣੇ, ਉੱਥੇ ਹੀ ਰਹਿਣੇ ਆ।
ਜੀ
ਆਪਾਂ ਇੰਨੇ ਜਿਹੜੇ ਦਿਮਾਗ ਨੂੰ ਇਹ ਡੋਪਾਮੀਨ ਦੇ ਵੱਲ ਉਹਦਾ ਆਪਾਂ ਇੰਨੇ ਆਦੀ ਨਾ ਬਣਾਈਏ ਵੀ ਇਹ ਤੋਂ ਬਗੈਰ ਆਪਣਾ ਸਰਨਾ ਨਹੀਂ, ਕੰਮ ਔਖਾ ਹੋ ਜਾਊਗਾ। ਮਾੜੀ ਜਿਹੀ ਕੁਛ ਹੀ ਸਕਿੰਟਾਂ ਦਾ ਪਤਾ ਨਹੀਂ ਪਤਾ ਲੱਗਦਾ, ਉਹਨੇ ਦੇ ਵਿੱਚ ਹੀ ਜਿਹੜਾ ਉਹ ਕੰਮ ਹੋ ਜਾਂਦਾ। ਹੁਣ ਉਹਨਾਂ ਮਾਵਾਂ ਦਾ, ਉਹਨਾਂ ਪਿਓਾਂ ਦਾ, ਉਹਨਾਂ ਮਾਪਿਆਂ ਦਾ ਸੋਚ ਕੇ ਦੇਖੋ ਵੀ ਜਿਹੜੇ 20-20 25-25 ਸਾਲ ਤੱਕ ਨਿਆਣੇ ਨੂੰ ਪਾਲਦੇ ਆ, ਜਾਂਦੇ ਹੋਏ ਪਿੱਠ ਦੇਖਦੇ ਆ, ਵਿਚਾਰਿਆਂ ਨੂੰ ਫਿਰ ਕਈ ਵਾਰੀ ਮੂੰਹ ਵੀ ਦੇਖਣ ਦਾ ਮੌਕਾ ਨਹੀਂ ਮਿਲਦਾ।
ਜੀ।
ਸੋ ਧਿਆਨ ਰੱਖੋ।
ਸੋ ਇਹ ਨਾ ਹੁਣ ਸੋਚਿਓ ਵੀ ਲੈ ਵੀ ਜੀ ਟਰੱਕ ਡਰਾਈਵਰਾਂ ਦਾ ਕਸੂਰ ਵਾਲੀਆਂ ਹੀ ਆਪਾਂ ਖਬਰਾਂ ਸਾਂਝੀਆਂ ਕੀਤੀਆਂ। ਕੱਲ੍ਹ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਇੱਕ ਬਹੁਤ ਹੀ ਨੌਜਵਾਨ ਗੁਰਸਿੱਖ ਨੌਜਵਾਨ ਕੈਨੇਡਾ ਦੇ ਵਿੱਚ ਉਹ ਟਰੱਕ ਚਲਾ ਰਿਹਾ ਸੀ ਤੇ ਸਾਹਮਣੇ ਰੋਂਗ ਸਾਈਡ ਤੇ ਕਾਰ ਆ ਰਹੀ ਸੀ ਤੇ ਉਸ ਵਿਚਾਰੇ ਨੇ ਉਸ ਕਾਰ ਵਾਲੇ ਨੂੰ ਬਚਾਉਣ ਲਈ ਸਾਈਡ ਨੂੰ ਟਰੱਕ ਕੀਤਾ ਤੇ ਉਹਦਾ ਜਿਹੜਾ ਟਰੱਕ ਆ ਬ੍ਰਿਜ ਤੋਂ ਦਰਿਆ 'ਚ ਡਿੱਗ ਗਿਆ ਤੇ ਉਹਦੀ ਜਿਹੜੀ ਮੌਤ ਹੋ ਗਈ ਸੀ। ਸੋ ਐਕਸੀਡੈਂਟਸ ਬਹੁਤ ਜ਼ਿਆਦਾ ਵਾਪਰ ਰਹੇ ਹੈਗੇ ਆ ਅਨਫੋਰਚੂਨੇਟਲੀ।
ਮੈਜੋਰਟੀ 'ਚ ਜਿਹੜੇ ਆ ਪੰਜਾਬੀਆਂ ਦੀਆਂ ਮੌਤਾਂ ਹੋ ਰਹੀਆਂ ਹੈਗੀਆਂ ਆ। ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਸੋਚਣਾ ਚਾਹੀਦਾ ਆ, ਜਿਹੜੇ ਇਸ ਇੰਡਸਟਰੀ ਦੇ ਵਿੱਚ ਹੈਗੇ ਆ, ਵੀ ਭਾਈ ਸਾਰੇ ਹੀ ਬਹੁਤ ਧਿਆਨ ਦੇ ਨਾਲ ਚਲਾਓ, ਲਾਲਚ ਕੋਈ ਨਾ ਕਰੋ ਤੇ ਸੋਸ਼ਲ ਮੀਡੀਆ ਤੋਂ ਦੂਰ ਰਹੋ। ਤੇ
ਹਾਂ, ਖਾਸ ਕਰਕੇ ਡਰਾਈਵ ਕਰਦੇ ਹੋਏ। ਬਾਅਦ ਚ ਤਾਂ ਦੇਖੋ ਜਿਹਨੇ ਦੇਖਣਾ ਉਹਨੂੰ ਦੇਖਣਾ, ਉਹ ਤਾਂ ਕੋਈ ਨਹੀਂ ਰੋਕ ਸਕਦਾ, ਪਰ ਡਰਾਈਵਿੰਗ ਵੇਲੇ ਨਾ ਜਿਹੜਾ ਇਦਾਂ ਜਿਹੜਾ ਕਰੋ।
ਜੀ
ਆ ਤੁਹਾਨੂੰ ਆਮ ਗੱਡੀਆਂ ਦੀ ਵੀ ਦੱਸੀ ਆ, ਉਹ ਵੀ ਆਪਸ ਦੇ ਵਿੱਚ ਰੋਂਗ ਸਾਈਡ ਤੇ ਚਲਾ ਕੇ ਉਹ ਕਰ ਜਾਂਦੇ ਆ।
ਜੀ,
ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ ਆ, ਕੋਈ ਵੀ ਇਸ ਦਾ ਸ਼ਿਕਾਰ ਹੋ ਸਕਦਾ ਆ, ਪਰ ਇਹ ਆ ਵੀ ਤੁਸੀਂ ਆਪਣੇ ਪੱਧਰ ਦੇ ਉੱਤੇ ਇਹ ਪਰਸਨਲ ਜ਼ਿੰਮੇਵਾਰੀ ਦੇ ਹਿਸਾਬ ਦੇ ਨਾਲ ਜਿਹੜਾ ਉਹ ਚੱਲੋ। ਇੱਕ ਆਪਣੇ ਨਾਲ ਕਾਲਰ ਜਿਹੜੇ ਜੁੜੇ ਆ, ਉਹ ਮੰਡੇਰੇ ਵਾਲੇ ਪਾਸੇ ਜਿਹੜਾ ਉਹ ਦੱਸ ਰਹੇ ਆ ਵੀ ਉੱਥੇ ਵੀ ਇੱਕ ਐਕਸੀਡੈਂਟ ਜਿਹੜਾ ਉਹ
ਪਰਸੋਂ ਇੱਕ ਐਕਸੀਡੈਂਟ ਮੇਰੇ ਆਪਾਂ ਖਬਰ ਸ਼ੇਅਰ ਕੀਤੀ ਸੀ ਪਰਸੋਂ, ਕਾਫੀ ਮੇਜਰ ਐਕਸੀਡੈਂਟ ਮਡੇਰੇ ਦੇ ਵਿੱਚ ਵੀ ਹਾਈਵੇ 999 ਤੇ ਹੋਇਆ। ਹਾਲਾਂਕਿ ਜਿਹੜਾ ਰਾਜਕਰਨਵੀਰ ਸਿੰਘ, ਜਿਹੜਾ ਹਾਈਵੇ 99 ਆ, ਜਿਹੜਾ ਇਧਰੋਂ ਜਾਂਦਾ ਸੈਕਰਾਮੈਂਟੋ ਯੂਬਾ ਸਿਟੀ ਤੋਂ ਲੈ ਕੇ ਬੇਕਰਸਫੀਲਡ ਤਾਈਂ, ਇਹਨੂੰ ਕਾਫੀ ਚੌੜਾ ਕੀਤਾ ਗਿਆ ਪਿਛਲੇ ਸਾਲਾਂ 'ਚ, ਪਰ ਇਹਨੂੰ ਕਿਲਰ ਹਾਈਵੇ ਕਰਕੇ ਜਾਣਿਆ ਜਾਂਦਾ।
ਡੇਂਜਰ ਸਭ ਤੋਂ
ਬਹੁਤ ਜ਼ਿਆਦਾ ਜਿਹੜੇ ਐਕਸੀਡੈਂਟ ਆ ਉਹ ਹਾਈਵੇ 99 ਦੇ ਉੱਤੇ ਹੁੰਦੇ ਹੈਗੇ ਆ।
ਜੀ।
ਕਾਰਨ ਕੀ ਹੈ ਇਹ ਪਤਾ ਨਹੀਂ, ਪਰ ਐਕਸੀਡੈਂਟ ਹੁੰਦੇ ਬਹੁਤ ਆ। ਤੁਸੀਂ ਗੂਗਲ ਸਰਚ ਕਰਕੇ ਵੀ ਇਹ ਦੇਖ ਲਿਓ।
ਜੀ।